ਇਹ ਜੋ Society for Promotion of Science and Technology of India ਦਾ ਜੋ ਪ੍ਰੋਗਰਾਮ ਹੋਇਆ ਹੈ, ਤੁਸੀਂ ਦੇਖਿਆ ਕਿ ਬਹੁਤ ਅੱਛਾ ਜਿਹੜਾ ਇਹ ਪ੍ਰੋਗਰਾਮ ਹੈ। ਇਨਵਾਇਰਨਮੈਂਟ ਜੋ ਸਾਡਾ ਖਰਾਬ ਹੋ ਰਿਹਾ ਹੈ, ਉਸ ਨੂੰ ਬਚਾਉਣ ਦੇ ਲਈ, ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ, ਉਸ ਦੀ ਰਾਖੀ ਦੇ ਲਈ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਬਹੁਤ ਅੱਛਾ ਪ੍ਰੋਗਰਾਮ ਹੈ। ਤੇ ਵੱਧ ਤੋਂ ਵੱਧ ਲੋਕਾਂ ਨੂੰ ਇੱਥੇ ਆ ਕੇ ਮੈਂ ਹੀ ਕਹੂੰਗੀ ਕਿ ਇਹਨੂੰ ਆ ਕੇ ਦੇਖਣ ਤੇ ਇੱਥੇ ਵਿਜ਼ਿਟ ਕਰਨ ਤੇ ਜਿਹੜੇ ਸਾਡੇ ਅ, ਜਿਹੜਾ ਫਿਊਚਰ ਹੈ ਉਹਦੇ ਲਈ ਅ, ਵੱਧ ਤੋਂ ਵੱਧ ਜਿਹੜਾ ਹੈ ਇਨਵਾਇਰਨਮੈਂਟ ਬਚਾਉਣ ਦੇ ਲਈ ਹਿੱਸਾ ਪਾਉਣ ਆਪਣਾ।
ਪਰ ਦੇਖਿਆ ਨਾ ਕੋਰੇ ਪੇਂਟਿੰਗਾਂ ਵੀ ਕਾਫੀ ਪਈਆਂ ਨੇ, ਉਹਨਾਂ ਤੋਂ ਕੀ ਕੁਝ ਸਿੱਖਣ ਨੂੰ ਮਿਲਦਾ ਜੀ?
ਪੇਂਟਿੰਗ ਦੇਖੋ, ਜਦੋਂ ਤਾਂ ਬੱਚਾ ਇੱਕ ਕਰਦਾ ਉਹ ਆਪਣੇ ਮਨ ਦੇ ਬਲਬਲੇ ਬਾਹਰ ਕੱਢਦਾ ਹੈ, ਤਾਂ ਜਦੋਂ ਉਹ ਉਸ ਨੂੰ ਡਰਾ ਕਰਦਾ ਹੈ ਤਾਂ ਉਹਦੇ ਮਨ ਤੇ ਇੱਕ ਛਾਪ ਛਪ ਜਾਂਦੀ ਹੈ। ਤਾਂ ਉਸ ਚੀਜ਼ ਨੂੰ ਕਦੇ ਵੀ ਅਗਰ ਉਹ ਇਨਵਾਇਰਨਮੈਂਟ ਨੂੰ ਬਚਾਉਣ ਨੂੰ ਲੈ ਕੇ ਪੇਂਟਿੰਗ ਬਣਾ ਰਿਹਾ, ਤਾਂ ਉਸ ਨੂੰ ਕਦੇ ਵੀ ਇਨਵਾਇਰਨਮੈਂਟ ਨੂੰ ਖਰਾਬ ਕਰਨ ਨਹੀਂ ਕਰੂਗਾ। ਤੇ ਜਦੋਂ ਦੂਸਰਾ ਬੰਦਾ ਉਸ ਨੂੰ ਦੇਖੂਗਾ, ਅਗਰ ਉਸ ਨੂੰ ਦੇਖ ਕੇ ਪੰਜ ਬੰਦਿਆਂ ਦੇ ਮਨ ਦੇ ਉੱਪਰ ਵੀ ਅਸਰ ਹੋ ਗਿਆ, ਤਾਂ ਅਸੀਂ ਸਮਝਾਂਗੇ ਕਿ ਜਿਹੜਾ ਇਹ ਪ੍ਰੋਗਰਾਮ ਹੈ ਸਫਲ ਹੋ ਗਿਆ। ਹਾਂਜੀ, ਨੁਕਸਾਨ ਤਾਂ ਦੇਖੋ ਹੋ ਹੀ ਰਿਹਾ। ਅ, ਇਹਦੇ ਲਈ ਐਫਰਟਸ ਸਾਨੂੰ ਕਰਨੇ ਚਾਹੀਦੇ ਨੇ। ਲਾ ਵੀ ਰਹੇ ਹਾਂ, ਬਹੁਤ ਸਾਰੇ ਰੁੱਖ ਅਸੀਂ ਲਾ ਵੀ ਰਹੇ ਹਾਂ, ਪਰ ਜਦੋਂ ਇੱਕ ਡਿਵੈਲਪਮੈਂਟ ਹੈ, ਆਪਾਂ ਕਹਿੰਦੇ ਕਿ ਡਿਵੈਲਪਮੈਂਟ ਵੀ ਜ਼ਰੂਰੀ ਹੈ, ਜਦੋਂ ਡਿਵੈਲਪਮੈਂਟ ਕਰਨੀ ਹੈ ਤਾਂ ਰੁੱਖ ਕੱਟੇ ਜਾਣਗੇ। ਪਰ ਇਹਦਾ ਇਹੀ ਹੈ ਕਿ ਅਗਰ ਜੇ ਅਸੀਂ ਪੰਜ ਰੁੱਖ ਕੱਟਦੇ ਹਾਂ ਤਾਂ ਸਾਨੂੰ ਘੱਟੋ ਘੱਟ ਦਸ ਰੁੱਖ ਲਾਉਣੇ ਚਾਹੀਦੇ ਨੇ, ਤਾਂ ਹੀ ਜਿਹੜਾ ਇਹ ਜਿਹੜਾ ਸੰਤੁਲਨ ਹੈ ਉਹ ਜਿਹੜਾ ਉਹ ਬਣ ਪਾਊਗਾ।
ਕੀ ਨਾਮ ਹੈ ਜੀ ਆਪਣਾ?
ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀ।
ਸਰ, ਕੀ ਕਹਿਣਾ ਚਾਹੁੰਦੇ ਹੋ ਵਾਤਾਵਰਨ ਨੂੰ ਲੈ ਕੇ ਮੇਲਾ ਲੱਗੇ?
ਮੇਲਾ ਲੱਗਿਆ ਜੀ, ਇਹਦੇ ਚ ਵੱਖ-ਵੱਖ ਸਮਾਜ ਦੇ ਵਰਗ ਤੋਂ ਲੋਕ ਆਏ ਆ, ਖਾਸ ਕਰਕੇ ਬੱਚਿਆਂ ਨੂੰ ਫੋਕਸ ਕੀਤਾ ਗਿਆ ਇਹਦੇ ਵਿੱਚ, ਤੇ ਉਹ ਬੱਚਿਆਂ ਲਈ, ਬੱਚਿਆਂ ਨੂੰ ਸਾਇੰਸ ਤੇ এনवायरमेंਟ ਨਾਲ ਜੋੜਨ ਦੇ ਲਈ ਇਹ ਸਾਰਾ ਉਪਰਾਲਾ ਹੈਗਾ। ਤਾਂ ਉਹਦੇ ਵਿੱਚ ਸਾਡੀ ਸੋਚ ਸੰਸਥਾ ਵੱਲੋਂ ਅਸੀਂ ਇੱਥੇ ਪਹੁੰਚੇ ਆ, ਸਾਡੀ ਟੀਮ ਪਹੁੰਚੀ ਆ, ਤੇ ਸਾਡਾ ਅਸੀਂ ਮੇਨ ਜਿਹੜੀ ਐਗਜ਼ੀਬਿਸ਼ਨ ਲਾਈ ਹੈ ਇੱਥੇ, ਉਹ ਬਾਇਓਡਾਇਵਰਸਿਟੀ ਤੇ ਹੈ, ਜੈਵਿਕ ਵਿਭਿੰਨਤਾ ਤੇ ਹੈ। ਜੈਵਿਕ ਵਿਭਿੰਨਤਾ ਦਾ ਮਤਲਬ ਕੀ ਹੈ ਕਿ ਜੋ ਕਿੰਨੀ ਸਾਡੀ ਜ਼ਿੰਦਗੀ 'ਚ ਵਿ- ਵਿਭਿੰਨਤਾ ਕਿੰਨੀ ਹੈ, ਕੀੜੀਆਂ ਵੱਖ-ਵੱਖ ਕਿਸਮ ਦੀਆਂ ਨੇ, ਪੰਛੀ ਵੱਖ-ਵੱਖ ਕਿਸਮ ਦੇ ਨੇ, ਜਿਹੜੇ ਦਰਖਤ ਵੱਖ-ਵੱਖ ਕਿਸਮਾਂ ਦੇ ਨੇ, ਸੱਪ ਵੱਖ-ਵੱਖ ਕਿਸਮਾਂ ਦੇ ਨੇ, ਉਹ ਸਾਰਿਆਂ ਦਾ ਜਿਹੜਾ ਕੰਮ ਹੈ ਸਾਡਾ ਉਹਦੇ ਤੇ ਚੱਲ ਰਿਹਾ। ਤਾਂ ਉਹ ਇਹ ਇਹ ਸਾਰਾ ਡਾਟਾ ਭਾਰਦਵਾਜ ਜੀ ਨੇ ਇਕੱਠਾ ਕੀਤਾ, ਫਿਰ ਅਸੀਂ ਉਹਦੇ ਤੇ ਕੰਮ ਕੀਤਾ ਤੇ ਉਹ ਅਸੀਂ ਹੁਣ ਡਿਸਪਲੇ ਤੇ ਲਾਇਆ ਹੋਇਆ।
ਸਰ, ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ ਬੱਚਿਆਂ ਵਿੱਚ?
ਸਵੇਰ ਦੇ ਹਜ਼ਾਰਾਂ ਹੀ ਬੱਚੇ ਆ ਕੇ ਦੇਖ ਕੇ ਗਏ ਆ, ਔਰ ਉਹ ਬੱਚੇ ਕੀ ਵੱਡਿਆਂ ਨੂੰ ਵੀ ਉਹ ਕਹਿੰਦੇ ਅਸੀਂ ਸਾਨੂੰ ਤਾਂ ਪਤਾ, ਕਈਆਂ ਨੇ ਕੋਇਲ ਦਾ ਨਾਂ ਸੁਣਿਆ ਹੁੰਦਾ, ਇਹ ਨਹੀਂ ਪਤਾ ਹੁੰਦਾ ਵੀ ਕੋਇਲ ਹੈ ਕਿ ਕਿੱਦਾਂ ਦੀ, ਉਹਦਾ ਰੂਪ ਕਿੱਦਾਂ ਦਾ, ਹਰੀਅਲ ਨਹੀਂ ਸੁਣੀ ਹੁੰਦੀ, ਸੱਪਾਂ ਦੀਆਂ ਕਿਸਮਾਂ ਗੱਲ ਸੁਣੀ ਹੁੰਦੀ ਹੈ, ਕੋਬਰਾ ਸੱਪ ਤੋਂ ਬਿਨਾਂ ਹੋਰ ਸੱਪਾਂ ਬਾਰੇ ਨਹੀਂ ਪਤਾ ਹੁੰਦਾ ਹਨਾ। ਤਾਂ ਉਹ ਸਾਰਾ ਅਸੀਂ ਆਪਾਂ ਦੱਸਿਆ ਹੋਇਆ ਵੀ ਚੂਹੇ ਖਾਣਾ ਸੱਪ ਕਿਹੜਾ ਹਨਾ, ਜ਼ਹ ਜ਼ਿਆਦਾ ਜ਼ਹਿਰੀਲਾ, ਫਿਰ ਸਰਾਲ ਕਿਹੜੀ ਹੈ। ਉਸ ਤੋਂ ਬਿਨਾਂ ਗਿਰਝਾਂ ਬਾਰੇ ਆ ਜਿਹੜੀਆਂ ਖਤਮ ਹੋ ਗਈਆਂ ਪੰਜਾਬ 'ਚੋਂ ਜਾਂ ਇੰਡੀਆ 'ਚੋਂ ਵੀ ਹਨਾ, ਬਹੁਤ ਘੱਟ ਗਿਣਤੀ 'ਚ ਰਹਿ ਗਈਆਂ ਨੇ, ਉਹਨਾਂ ਦੀ ਜਾਣਕਾਰੀ ਹੈ। ਸਾਰਾ ਜਿੰਨ- ਜਿੰਨਾ ਵੀ ਸਾਡੀ ਆਸ-ਪਾਸ ਧਰਤੀ ਤੇ ਜੀਵ ਜੰਤੂ ਪਾਏ ਜਾਂਦੇ ਆ, ਪੰਜਾਬ ਦੇ ਖਿੱਤੇ ਵਿੱਚ ਪਾਏ ਜਾਣ ਵਾਲੇ ਜੀਵ ਜੰਤੂ, ਰੁੱਖ ਪੌਦੇ, ਉਹਨਾਂ ਦੀ ਸਾਰਿਆਂ ਦੀ ਜਾਣਕਾਰੀ।
ਕਿੰਨੇ ਕੁ ਦਿਨ ਸਰ ਮੇਲਾ ਉਹ
ਇਹ ਤਿੰਨ ਦਿਨ ਦਾ।
ਅੱਜ ਪਹਿਲਾ ਦਿਨ ਹੈ?
ਅੱਜ ਪਹਿਲਾ ਦਿਨ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਬ੍ਰਿਜਮੋਹਨ ਭਾਰਦਵਾਜ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਬਾਰੇ ਜੋ ਤਿੰਨ ਦਿਨਾਂ ਲੱਗਿਆ ਰਿਹਾ ਮੇਲੇ?
ਅ, ਇਹ ਅ, Punjab Science and Technology Centre plus DIET ਨੇ ਔਰ ਦੂਜੀ ਜਿਹੜੇ ਆਰਗੇਨਾਈਜੇਸ਼ਨ ਨੇ ਬੜਾ ਵਧੀਆ ਉਪਰਾਲਾ ਕੀਤਾ ਜੀ, ਕਿਉਂਕਿ ਬੱਚੇ ਸਭ ਤੋਂ ਵਧੀਆ ਸੋਰਸ ਨੇ ਜਿਨ੍ਹਾਂ ਨੂੰ ਤੁਸੀਂ ਕੁਦਰਤ ਦੇ ਨਾਲ ਜੋੜ ਕੇ ਅੱਗੇ, ਜਿਵੇਂ ਆਪਾਂ ਐਨਵਾਇਰਮੈਂਟ ਪ੍ਰੋਟੈਕਸ਼ਨ ਦੀ ਗੱਲ ਕਰਦੇ ਹਾਂ, ਵਾਤਾਵਰਨ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਸੋ ਬੱਚੇ ਸਭ ਤੋਂ ਵਧੀਆ ਜ਼ਰੀਆ ਨੇ, ਕਿਉਂਕਿ ਆਉਣ ਵਾਲੀ ਪੀੜ੍ਹੀ ਜੇ ਇਹਦੇ ਬਾਰੇ ਸਮਝੂਗੀ ਤਾਂ ਹੀ ਵਾਤਾਵਰਨ ਨੂੰ ਸੰਭਾਲਿਆ ਜਾ ਸਕਦਾ, ਔਰ ਇਹ ਵਾਤਾਵਰਨ ਜਿਹੜਾ ਹੈ ਸਾਡੇ ਕੋਲ ਉਹਨਾਂ ਦੀ ਅਮਾਨਤ ਹੈ ਜੋ ਪੀੜ੍ਹੀ ਆਉਣ ਵਾਲੀ ਹੈ। ਸੋ ਉਹਨਾਂ ਨੂੰ ਸਿਖਾਉਣਾ, ਸਮਝਾਉਣਾ ਬਹੁਤ ਜ਼ਰੂਰੀ ਹੈ।
ਸਰ, ਜਿਹੜੀਆਂ ਇਹ ਪੇਂਟਿੰਗਸ ਨੇ, ਇਹ ਕਿੱਥੋਂ ਜਾਂ ਬੱਚਿਆਂ ਨੇ ਬਣਾਈਆਂ ਨੇ ਜਾਂ ਪਹਿਲਾਂ ਬਣਾਈਆਂ ਹੋਈਆਂ ਨੇ?
ਅ, ਜਿਹੜੀਆਂ ਇਹ ਐਗਜ਼ੀਬਿਸ਼ਨ 'ਚ ਫੋਟੋਆਂ ਲੱਗੀਆਂ ਨੇ ਜੀ, ਇਹ ਤਾਂ ਖਿੱਚੀਆਂ ਹੋਈਆਂ ਫੋਟੋਆਂ ਨੇ ਜਾਂ ਕੁਝ ਇੰਟਰਨੈਟ ਤੋਂ ਆਈਆਂ ਹੋਈਆਂ ਫੋਟੋਆਂ ਨੇ, ਜਿਹੜੀਆਂ ਲਾਇਸੈਂਸ ਫ੍ਰੀ ਫੋਟੋਆਂ ਨੇ। ਉਹ ਇਹ ਸਿਰਫ ਜਿਹੜਾ ਇਹਦਾ ਪਰਪਸ ਹੈ, ਉਹ ਲੋਕਾਂ ਨੂੰ ਜਾਂ ਬੱਚਿਆਂ ਨੂੰ ਇਹ ਸਮਝਾਉਣ ਦਾ ਹੈ ਕਿ ਸਾਡੇ ਆਸ-ਪਾਸ ਜੀਵ ਜੰਤੂਆਂ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ। ਅਕਸਰ ਇਹ ਹੁੰਦਾ ਹੈ, ਜਿਵੇਂ ਪਹਿਲਾਂ ਵੀ ਰਵਿੰਦਰ ਨੇ ਦੱਸਿਆ, ਕਿ ਅਸੀਂ ਕੋਈ ਚੀਜ਼ ਦੇਖੀ ਹੁੰਦੀ ਹੈ ਪਰ ਉਹਦਾ ਨਾਂ ਨਹੀਂ ਪਤਾ ਹੁੰਦਾ, ਔਰ ਜਦ ਤੱਕ ਸਾਨੂੰ ਕਿਸੇ ਚੀਜ਼ ਦਾ ਨਾਮ ਨਹੀਂ ਪਤਾ, ਅਸੀਂ ਉਹਦੇ ਨਾਲ ਜੁੜਿਆ ਹੋਇਆ ਮਹਿਸੂਸ ਨਹੀਂ ਕਰਦੇ। ਉਹਨੂੰ ਸ- ਬਚਾਉਣ ਦੇ ਬਾਰੇ 'ਚ ਅਸੀਂ ਤਾਂ ਹੀ ਸੋਚ ਸਕਦੇ ਹਾਂ ਜੇ ਅਸੀਂ ਉਹਦੇ ਬਾਰੇ 'ਚ ਕੁਝ ਜਾਣਦੇ ਹੋਈਏ।
ਆਪਾਂ ਸਰ ਦੇਖ ਰਹੇ ਹਾਂਗਾ ਕਿ ਵਾਤਾਵਰਨ ਨੂੰ ਲੈ ਕੇ ਕਾਫੀ ਹੁਣ ਚਿੰਤਾ ਦਾ ਵਿਸ਼ਾ ਬਣਿਆ ਹੈ, ਕਿਉਂਕਿ ਅ, ਅੱਗ ਵੀ ਲਗਾਈ ਜਾ ਰਹੀ ਹੈ ਦਰਖਤਾਂ ਨੂੰ, ਖੇਤਾਂ ਵਿੱਚ ਦੇ ਕੋਲ ਕਿਸਾਨਾਂ ਵੀ ਅੱਗ ਲਗਾਈ ਜਾਂਦੀ ਹੈ, ਤਾਂ ਡਿਵੈਲਪਮੈਂਟ ਦੇ ਨਾਮ ਤੇ ਦਰਖਤਾਂ ਨੂੰ ਕੱਟਿਆ ਜਾ ਰਿਹਾ।
ਹਾਂਜੀ ਜੀ।
ਜੇ ਕਿਤੇ ਨਾ ਕਿਤੇ ਬੱਚੇ ਜਾਂ ਆਪਾਂ ਜਾਗਰੂਕ ਹੋਵਾਂਗੇ ਤਾਂ ਹੀ ਆਪਣਾ ਵਾਤਾਵਰਨ ਸੰਭਾਲ ਸਕਦੇ ਹਾਂ।
ਬਿਲਕੁਲ ਜੀ, ਬੱਚਿਆਂ ਨੂੰ ਇਹ ਸਮਝ ਆਊਗੀ ਜਦ ਕਿ ਹਾਂ, ਇਹਨਾਂ ਚੀਜ਼ਾਂ ਦੀ ਸਾਡੀ ਜ਼ਿੰਦਗੀ 'ਚ ਇੰਪੋਰਟੈਂਸ ਕੀ ਹੈ, ਤਾਂ ਹੀ ਉਹ ਇਹਨੂੰ ਸੰਭਾਲ ਕੇ ਰੱਖਣ ਵੱਲ ਕੋਈ ਕੋਸ਼ਿਸ਼ ਕਰ ਸਕਦੇ ਆ।
ਕੀ ਨਾਮ ਬੇਟਾ ਆਪਣਾ?
ਇਸ ਵਾਰੀ
ਕੀ ਕਹੋਗੇ ਜੋ ਅੱਜ ਤੁਸੀਂ ਮੇਲੇ ਵਿੱਚ ਆਏ ਹੋ, ਕੀ ਕੁਝ ਸਿੱਖਣ ਨੂੰ ਮਿਲਦਾ ਇੱਥੇ?
ਵਾਧੂ ਕੁਝ ਸਿੱਖਣ ਨੂੰ ਮਿਲਿਆ ਜੀ ਉਰੇ। ਨਵੇਂ ਨਵੇਂ ਜੀਵ ਜਾਨਵਰ ਦੇਖਣ ਨੂੰ ਮਿਲੇ ਜਿਹੜੇ ਸਾਨੂੰ ਫੋਨ 'ਚ ਨਹੀਂ ਦੇਖੇ। ਨਵਾਂ ਨਵਾਂ ਕੁਝ ਸਿੱਖਣ ਨੂੰ ਮਿਲਿਆ। ਸਾਡੇ ਸਕਾ- ਮਾਪਿਆਂ ਨੇ ਭੇਜਿਆ ਸਾਨੂੰ ਉਰੇ ਅਤੇ ਟੀਚਰਾਂ ਨੇ ਸਾਨੂੰ ਵਾਧੂ ਕੁਝ ਸਿਖਾਇਆ ਜੀ ਉਰੇ ਆ ਕੇ।
ਸਾਨੂੰ ਮਤਲਬ ਬਹੁਤ ਅੱਛਾ ਲੱਗਿਆ ਜੀ ਇੱਧਰ ਆ ਕੇ, ਬਹੁਤ ਕੁਛ ਸਿੱਖਣ ਨੂੰ ਮਿਲਿਆ, ਨਵੀਂ ਨਵੀਂ ਚੀਜ਼ਾਂ ਦੇਖੀਆਂ ਜੀ। ਮੋਟੀਵੇਸ਼ਨ ਮਿਲਿਆ ਜੀ ਸਾਨੂੰ ਵੀ ਕੁਛ ਅਸੀਂ ਵੀ ਕਰ ਸਕਦੇ, ਪ੍ਰੋਜੈਕਟ ਅਸੀਂ ਵੀ ਬਣਾ ਸਕਦੇ।
ਅਹ ਆਪਾਂ ਦੇਖ ਰਹੇ ਹਾਂ ਕਿ ਹੁਣ ਵਾ- ਰੁੱਖ ਬਹੁਤ ਘਟ ਗਏ, ਰੁੱਖਾਂ ਨੂੰ ਲੈ ਕੇ ਜ਼ਿਆਦਾ ਇਹਨਾਂ ਨੇ ਉਹ ਕੀਤਾ ਗਾ ਵੀ ਰੁੱਖਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਕਿ ਕਿੰਨੇ ਕੁ ਰੁੱਖਾਂ ਦੀ ਕਟਾਈ ਹੋ ਰਹੀ ਹੈ, ਹੁਣ ਆਪਾਂ ਨੂੰ ਰੁੱਖ ਲਗਾਉਣੇ ਚਾਹੀਦੇ?
ਰੁੱਖ ਲਗਾਉਣੇ ਚਾਹੀਦੇ ਨੇ ਜੀ, ਬਹੁਤ ਵਧੀਆ ਗੱਲ ਹੈ ਜੀ।
ਸਾਨੂੰ ਵੱਧ ਤੋਂ ਵੱਧ ਮਤਲਬ।
ਹਾਂਜੀ।
ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਸਾਨੂੰ ਵਾਤਾਵਰਨ ਸੁਰੱਖਿਆ ਰੱਖਣੀ ਚਾਹੀਦੀ ਹੈ ਪੂਰੀ। ਸਾਨੂੰ ਲੱਕੜ ਦੀ ਜ਼ਿਆਦਾ ਵਰਤੋਂ ਨਹੀਂ ਕਰਨੀ ਚਾਹੀਦੀ। ਉਹਨੂੰ ਰੁੱਖਾਂ ਨੂੰ ਵੱਧ ਪਾਣੀ ਪਾਣੀ ਚਾਹੀਦਾ ਜੀ। ਆਪਦੇ ਘਰੇ ਵੀ ਰੁੱਖ ਲਾਉਣੇ ਚਾਹੀਦੇ ਨੇ।